ਉਹ ਗੁੰਮਦੀ ਆ ਜਿਹੜੀ ਪ੍ਰਸ਼ਾਦ ਵਾਲੀ ਬਾਹੀ ਦੇ ਪਾਸਿਓਂ ਆ, ਜਿੱਥੇ ਦੇਖੋ ਤੁਸੀਂ ਅੱਜ ਵੀ ਕਿੰਨੇ ਉਹ ਜਿਹੜੇ ਮਘੋਰੇ ਆ, ਜਿਹੜੇ ਜਿਵੇਂ ਤੋਪਾਂ ਨਾਲ, ਟੈਂਕਾਂ ਨਾਲ ਸਾਰੀ ਉਹ ਬਾਹੀ ਤੇ ਸਾਰੀ ਉੱਤੇ ਤੱਕ ਜਿਹੜੀ ਉਹ ਸਾਰੀ ਆ, ਉਹਦੇ ਵਿੱਚ ਗੋਲੀਆਂ ਮਾਰੀਆਂ ਆ। ਇਹ 1984 ਦਾ ਉਹ ਸਮਾਂ ਚੇਤੇ ਕਰਾਉਂਦੇ ਆ। ਇਹ ਸਾਡਾ ਇੱਕ ਸਰਮਾਇਆ ਮੈਂ ਕਹਿ ਲਵਾਂ ਕਿ ਸਿੱਖ ਪੰਥ ਨੇ ਸਾਂਭ ਕੇ ਰੱਖਿਆ ਤਾਂ ਕਿ ਆਉਂਦੀਆਂ ਪੀੜ੍ਹੀਆਂ ਇਸ ਗੱਲ ਨੂੰ ਵੀ ਯਾਦ ਰੱਖਣ ਕਿ ਇਸ ਧਰਤੀ ਦੇ ਉੱਤੇ ਆਜ਼ਾਦ ਭਾਰਤ ਦੇ ਵਿੱਚ ਵੀ ਸਿੱਖਾਂ ਨੂੰ ਜਿਹੜਾ ਆ ਉਹ ਤੋਪਾਂ ਤੇ ਗੋਲੀਆਂ ਦਾ ਨਿਸ਼ਾਨਾ ਸਿੱਖਾਂ ਨੂੰ ਬਣਾਇਆ ਗਿਆ। ਲਗਭਗ ਇਸ ਪਵਿੱਤਰ ਸਥਾਨ ਨੂੰ ਢਹਿ ਢੇਰੀ ਕਰਨ ਦਾ ਵੀ ਜਿਹੜਾ ਆ ਉਹ ਬਹੁਤ ਕੋਝਾ ਜਿਹੜਾ ਯਤਨ ਕੀਤਾ ਗਿਆ। ਖਜ਼ਾਨਾ ਡਿਉਢੀ ਆ, ਖਜ਼ਾਨਾ ਗਿਣ ਹੁੰਦਾ ਉੱਥੇ।
ਅੱਛਾ, ਇਸ ਕਰਕੇ ਖਜ਼ਾਨਾ ਡਿਉਢੀ।
ਨਾਲ ਉੱਥੇ ਫਿਰ ਖਜ਼ਾਨਾ, ਹੁਣ ਤਾਂ ਥੱਲੇ ਲੱਗ ਪਿਆ ਗਿਣਨ ਬੇਸਮੈਂਟ ਦੇ ਵਿੱਚ।
ਜੀ, ਜੀ।
ਅੱਗੇ ਉਹਦੇ ਨਾਲ ਹੀ ਇੱਕ ਕਮਰਾ ਆ।
ਠੀਕ ਹੈ ਜੀ।
ਉੱਥੇ ਸਾਰੀ ਗਿਣਤੀ ਕਰਦੇ ਸੀ।
ਤਾਂ ਖਜ਼ਾਨਾ ਡਿਉਢੀ ਕਹਿੰਦੇ।
ਖਜ਼ਾਨਾ ਡਿਉਢੀ ਤਾਂ ਇਹਦਾ ਨਾਂ ਆ।
ਠੀਕ।
ਕਿਉਂਕਿ